5 ਮਹੀਨਿਆਂ ਬਾਅਦ ਉਹਨੂੰ ਮਾਰ ਦਿੱਤਾ ਗਿਆ, ਹਨਾ। ਜੀ, ਸਤਿ ਸ਼੍ਰੀ ਅਕਾਲ, welcome back on our YouTube channel Australian Sidhu. ਤੇ ਅੱਜ ਆਪਾਂ ਜਿਹੜੀ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂਗੇ ਦੁਪਹਿਰ ਤੋਂ। ਦੁਪਹਿਰ ਦਾ 1:30 ਵੱਜ ਚੁੱਕਿਆ। ਮੈਂ ਮਨਪ੍ਰੀਤ ਨੂੰ ਕਾਲ ਕੀਤੀ, ਉਹ ਕਹਿੰਦੇ ਇਹ ਵੀ ਘੰਟੇ ਤੱਕ ਆਵਾਂਗੇ, ਕਿਉਂਕਿ ਉਹ ਸਵੇਰ ਦੇ ਗਏ ਹੋਏ ਨੇ ਨਾ, ਰੋਟੀ ਖਾ ਗਏ ਸੀਗੇ। ਪੁੱਤਰੀ, ਹੁਣ ਉਹਦਾ ਹੱਥ ਸਾਰੇ ਕਿਤੇ ਜਾਣ ਲੱਗ ਗਿਆ ਤੇ ਕਾਫੀ ਉੱਚੋਂ ਟੇਬਲ ਤੋਂ ਉਹਨੇ ਹਿਲਾ ਲਿਆ ਆਪਣਾ ਪਾਣੀ ਵਾਲਾ ਕੱਪ, ਤੇ ਮੈਂ ਉਹਨੂੰ ਹੀ ਮੈਂ ਕਿਹਾ ਹਟਾ ਰਹੀ ਸੀ, ਮੈਨੂੰ ਐਂ ਸੀ ਕਿਤੇ ਟੇਬਲ ਨਾ ਡੇਗ ਲੇ। ਸੋ ਹੁਣ ਮੈਂ ਜਾਂਦੀ ਸੀਗੀ ਕਿਚਨ ਦੇ ਵਿੱਚ। ਅੱਜ ਦਾ ਦਿਨ ਜਿਹੜਾ ਹੈਗਾ ਕਾਫੀ ਬਿਜ਼ੀ ਸੀਗਾ ਮੇਰਾ। ਮੈਂ ਮਾਰਨਿੰਗ ਤਾਂ ਹੀ ਨਹੀਂ ਬਲੌਗ ਸਟਾਰਟ ਕੀਤਾ, because ਨਾ ਮੈਂ ਮਾਰਨਿੰਗ ਉਹ ਕਰਨਾ ਸੀਗਾ, ਇੱਕ ਟੈਸਟ ਹੈ ਜਿਹੜਾ 3 ਘੰਟਿਆਂ ਦਾ ਕਲੀਅਰ ਕਰਨਾ ਸੀਗਾ। ਫੇਸ ਟੂ ਫੇਸ ਕਲਾਸ ਤੋਂ ਪਹਿਲਾਂ ਪ੍ਰੀ ਵਰਕ ਕੋਰਸ ਸੀਗਾ, ਉਹ ਆਪਾਂ ਨੇ ਡਨ ਕਰਤਾ, ਕੰਪਲੀਟ ਹੋ ਗਿਆ, ਤੇ ਉਹਦੇ ਕਰਕੇ ਫਿਰ ਮੈਂ ਵਲੌਗ ਜਿਹੜਾ ਨਹੀਂ ਸੀ ਸਟਾਰਟ ਕੀਤਾ। ਸੋ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਬਣਾਉਂਗੀ ਮੈਂ ਬੇਸਣ ਦੇ ਚਿੱਲੇ। ਬੇਸਣ ਦੇ ਚਿੱਲੇ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆਂਗੇ, ਤੇ ਆਪਾਂ ਪਹਿਲਾਂ ਬੇਸਣ ਦੇ ਚਿੱਲੇ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਆਂਗੇ। ਲਓ ਜੀ, ਆਪਣੇ ਬੇਸਣ ਦੇ ਚਿੱਲੇ ਬਣ ਕੇ ਰੈਡੀ ਨੇ, ਆਪਾਂ ਖਾਂਦੇ ਆਂਗੇ। ਲਓ ਜੀ, ਆਪਾਂ ਖੜੇ ਸੀਗੇ ਬਾਹਰ। ਪਵਿੱਤਰ ਅੱਜ ਕਾਫੀ ਲੇਟ ਉੱਠੀ ਹੈਗੀ, ਸੋ ਇਹ ਕਹਿੰਦੀ ਮੈਨੂੰ ਬਰਡਸ ਦਿਖਾਓ। ਇਹਨੂੰ ਲੱਗ ਰਹੀ ਸੀ ਮੈਂ ਬਰਡਸ ਦਿਖਾਉਣ। ਕਿੱਥੇ ਨੇ ਪੁੱਤ ਬਰਡਸ? ਉਹ ਦੇਖ, ਕੋਲ ਬੈਠੀ, ਉਹ ਦੇਖ। ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਉਹ ਦੇਖੋ, ਸਾਹਮਣੇ ਨਾ ਦਰਖਤ ਦੇ ਉੱਪਰ ਉਹ ਬੈਠੀ ਹੈ ਕੋਇਲ। ਮੈਂ ਵੱਡਾ ਕਰਦੀ ਹਾਂ ਥੋੜੀ ਫੋਟੋ ਜੇ ਹੋਊਗੀ। ਇਹ ਆ ਦੇਖੋ, ਕਿਵੇਂ ਕਰਦੀ ਪੁੱਤ ਇਹ ਕੋਇਲ। ਉਹ ਭੱਜ ਗਈ, ਉੱਪਰ ਭੱਜ ਗਈ ਹੁਣ। ਤੇ ਇੱਧਰ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਅੱਜ ਥੋੜਾ ਬੱਦਲਬਾਈ ਜ਼ਿਆਦਾ ਹੈਗੀ, ਕੱਲ ਬਹੁਤ ਸੋਹਣੀ ਧੁੱਪ ਸੀਗੀ। ਤੇ ਇੱਧਰ ਲਈ ਜਾਂਦੇ ਨੇ ਆਪਦੇ ਡੌਗੀ। ਹਾਂਜੀ, ਕੀ ਦੇਖਣ ਆਇਆ ਤੂੰ? ਮੂਨ ਮੂਨ ਦੇਖੇ ਸੀ। ਹਾਂ, ਕੂ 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 ਕੂਲ ਬੋਲਦੀ ਹੈ ਨਾ ਪੁੱਤ। ਹਾਂ ਸੀ, ਹਾਂ, ਮੇਰੇ ਪੁੱਤ ਦੀ ਹੁਣ ਨਿਗਾਹ ਪੈ ਗਈ, ਇਹਦੀ ਪਹਿਲਾਂ ਨਿਗਾਹ ਨਹੀਂ ਸੀ ਪਈ ਕੋਇਲ 'ਚ। ਤੇ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਇਹ ਬਰਡਸ ਦੇਖ ਕੇ। ਸਾਰਾ ਦਿਨ ਇੱਥੋਂ ਵਿੰਡੋ ਤੋਂ ਦੇਖਦੀ ਰਹਿੰਦੀ ਹੈ ਕਿ ਸਵੇਰੇ ਸਵੇਰੇ ਅੱਜ ਨਾ ਇਹ ਲੇਟ ਉੱਠੇ ਤੇ ਮਾਰਨਿੰਗ ਮਾਰਨਿੰਗ ਨਾ ਇੰਨੇ ਜ਼ਿਆਦਾ ਬਰਡਸ ਫਿਰਦੇ ਸੀਗੇ, ਮੈਂ ਉਠਾਈ ਨਹੀਂ। ਮੈਂ ਕਿਹਾ ਵੀ ਚੱਲ ਹਨਾ, ਕਾਹਨੂੰ ਉਠਾਉਣੀ ਹੈਗੀ। ਆ ਦੇਖੋ, ਸਾਹਮਣੇ ਆ ਗਈ ਹੁਣ ਟਾਹਣੀ ਤੇ। ਧਰਮੇ ਦੇਖੋ ਸਮਾਨ ਕਿੱਥੇ ਚਿਣੇ ਸਾਰੇ, ਆਪਦੀ ਜਿਹੜੀਆਂ ਐਨਕਾਂ ਨੇ, ਰੁਮਾਲ ਹੈ ਤੇ ਆਪਦੇ ਸ਼ੂਜ਼ ਨੇ ਬੈਲੀ ਉੱਥੇ ਰੱਖਤੀ। ਸਾਰੀਆਂ ਚੀਜ਼ਾਂ ਦੀ ਚਿੰਤੀ ਇੱਥੇ ਲਾਉਂਦਾ ਇਹ। ਅੰਦਰੋਂ ਕੱਢੀ ਜਾਊਗਾ, ਕੱਢੀ ਜਾਊਗਾ ਸਮਾਨ, ਇੱਥੇ ਲਿਆ ਕੇ ਰੱਖ ਦਊਗਾ। ਪੁੱਤ, ਇੱਧਰ ਦੇਖ, ਬਰਡਸ ਆ ਰਹੇ ਨੇ, ਬਰਡਸ। ਵਾਓ, ਖੁਸ਼ੀ ਹੈ ਪੁੱਤ, ਫਿਰ ਭੱਜ ਜਾਣਗੇ ਤਾਂ। ਖੁਸ਼ੀ ਹੈ, ਦੇਖੋ, ਵਾਓ। ਉਹਨੇ ਗਿਆ ਬਰਡਸ ਦੇਖਣ ਆਹ ਵਾਲੇ। ਦੇਖੋ, ਬੈਠੇ ਨੇ ਨਾ ਸਾਹਮਣੇ। ਦੇਖ ਲੈ ਪੁੱਤ ਬਰਡਸ। ਸਵੇਰ ਦਾ ਯਾਦ ਕਰਦਾ ਸੀ ਮੇਰਾ ਪੁੱਤ ਬਰਡਸ ਦੇਖਣ ਨੂੰ। ਕੀ ਦੇਖਦਾ ਪੁੱਤ ਤੂੰ? ਬਾਏ ਕਰਦੇ ਪੁੱਤ ਪਾਪਾ ਨੂੰ, ਪਾਪਾ ਜਾਂਦੇ ਨੇ। ਬਰਡਸ ਹੁਣ ਨਹੀਂ ਦੇਖਦਾ।
ਹੁਣ ਤਾਂ ਬਰਡਸ ਤੇ ਲੱਗਿਆ ਹੋਇਆ, ਹੁਣ ਤਾਂ ਕੋਈ ਜਾਵੇ ਕੋਈ ਆਵੇ। ਪਵਿੱਤਰ ਤਾਂ ਨਾ ਸੁੱਤੀ ਪਈ ਆ। ਮੈਂ ਇਹਦੇ ਸੁੱਤੇ ਪਏ ਪਏ ਸੋਚਿਆ ਵੀ ਮੈਂ ਇਹਦੇ ਖਿਡੌਣੇ ਸੈੱਟ ਕਰਦਾ, ਤੇ ਇਹਨੇ ਖਿਡੌਣਿਆਂ ਦੀ ਜਿਹੜੀ ਕੰਡੀਸ਼ਨ ਕਾਫੀ ਜ਼ਿਆਦਾ, ਮਤਲਬ ਇੱਧਰ ਉੱਧਰ ਖਲੇਰਾ ਪਾ ਕੇ ਕਾਫੀ ਜ਼ਿਆਦਾ ਰੂਮ 'ਚ ਉਹ ਕੀਤਾ ਹੋਇਆ ਸੀਗਾ। ਤੇ ਮੈਨੂੰ ਨਾ ਸੈੱਟ ਕਰਦੇ ਕਰਦੇ ਆ ਇਹਦੀ ਡੋਲ ਲੱਭੀ ਆ, ਤੇ ਇਹਦੇ ਵਾਲਾਂ ਦਾ ਦੇਖੋ ਪਵਿੱਤਰ ਨੇ ਕੀ ਕਰ ਰੱਖਿਆ। ਮੈਂ ਸੋਚਿਆ ਮੈਂ ਕਿਹਾ ਇਹਦੇ ਵਾਹ ਕੇ ਵਾਲ ਸੈੱਟ ਕਰ ਦਵਾਂ, ਕਿਉਂਕਿ ਹਨਾ ਇਹਨੂੰ ਨਹੀਂ ਪਤਾ ਹੈਗਾ। ਤੇ ਆਪਾਂ ਕਰੀਏ ਇਹਦੇ ਵਾਲ ਸੈੱਟ। ਡੋਲ ਦੇਖੋ ਕਿੰਨੀ ਪਿਆਰੀ ਹੈ, ਇਹਨੂੰ ਇਹਦੇ ਚਾਚੂ ਨੇ ਦਿੱਤੀ ਸੀਗੀ ਗਿਫਟ 'ਚ। ਇਹਦਾ 10th birthday ਸੀਗਾ ਜਦ ਇਹਨੂੰ ਮਿਲੀ ਸੀਗੀ ਇਹ ਡੋਲ। ਡੋਲ ਛੋਟੀ ਹੈ ਤੇ ਵਾਲ ਕਾਫੀ ਲੰਬੇ ਨੇਗੇ। ਮੇਰੇ ਪਵਿੱਤਰ ਪੁੱਤ ਦੇ ਐਡੇ ਐਡੇ ਹੀ ਸੀਗੇ ਵਾਲ। ਜਦੋਂ ਇਹਦੇ ਮੈਂ ਛੋਟੀ ਜਿਹੀ ਦੇ ਦੋ ਗੁੱਤਾਂ ਕਰ ਦਿੰਦੀ ਹੁੰਦੀ ਸੀ ਨਾ ਵੈਸੇ, ਉਦੋਂ ਮੈਂ ਨਾਲ ਨਾਲ ਖੋਲ ਦਿੰਦੀ ਹੁੰਦੀ ਸੀ, because ਰਬੜਾਂ ਨਹੀਂ ਸੀ ਪਾਉਣੀਆਂ ਹੁੰਦੀਆਂ ਨਾ ਬੱਚਿਆਂ ਦੇ ਛੋਟਿਆਂ ਦੇ, ਤੋ ਇਸ ਕਰਕੇ। ਲਓ ਜੀ, ਥੋੜ੍ਹੇ ਜਿਹੇ ਵਾਲ ਟੁੱਟ ਗਏ, ਪਰ ਇਦਾਂ ਇਹਨੇ ਕਾਫੀ ਜ਼ਿਆਦਾ ਉਲਝਾ ਜੇ ਰੱਖੇ ਸੀ ਨਾ। ਇਹਦੇ ਨਾਲ ਸਟਿਚ ਕੀਤੇ ਹੋਏ ਸੀਗੇ ਵਾਲ, ਜਿੱਦਾਂ ਇਹਦੇ ਉੱਤੇ ਇੱਕ ਪੱਟੀ ਜਿਹੀ ਲਾਈ ਹੋਈ ਸੀ ਪਲਾਸਟਿਕ ਦੀ। ਮੈਂ ਤੁਹਾਨੂੰ ਦਿਖਾਉਣੀ ਆ ਕਿੱਥੇ, ਆਹ ਵਾਲੀ ਪੱਟੀ ਨਾਲ ਸਟਿਚ ਕੀਤੇ ਹੋਏ ਸੀਗੇ ਇੱਦਾਂ ਕਰਕੇ। ਮੈਂ ਇਹ ਖੋਲਤੀ ਕਿਉਂਕਿ ਇਹਦੇ ਨਾਲ ਨਾ ਸੋਹਣੇ ਨਹੀਂ, ਮਤਲਬ ਉਹ ਕਰ, ਕਿਉਂਕਿ ਪਵਿੱਤਰ ਨੇ ਅੱਧੇ ਕੁ ਕੱਢਤੇ ਸੀਗੇ ਵਿੱਚੋਂ, ਫਿਰ ਇਹਦੇ ਕਰਕੇ ਵਧੀਆ ਨਹੀਂ ਲੱਗਦੇ ਸੀਗੇ। ਲਓ ਜੀ, ਮੈਂ ਮੇਰੇ ਪੁੱਤ ਦੀਆਂ ਸਾਰੀਆਂ ਖੇਡਾਂ ਨਾ ਸਵਾਰ ਕੇ ਰੱਖਦੀ ਹੁੰਦੀ ਆ। ਲਓ ਜੀ, ਕੌਣ ਕੌਣ ਇੱਦਾਂ ਕਰਦਾ ਹੁੰਦਾ ਨਾ ਵੀ ਬੱਚੇ ਦੀਆਂ ਖੇਡਾਂ ਨੂੰ ਸਵਾਰ ਕੇ ਰੱਖਣਾ, ਤੇ ਕਮੈਂਟ ਕਰਕੇ ਦੱਸਿਓ। ਮੈਂ ਹਮੇਸ਼ਾ ਇਹਦੀਆਂ ਖੇਡਾਂ ਨੂੰ ਇੱਦਾਂ ਹੀ ਰੱਖਦੀ ਹੁੰਦੀ ਹਾਂ, ਸਾਰੀਆਂ ਸ਼ਾਮ ਨੂੰ ਕਵਰ ਕਰਕੇ ਫੇਰ ਉਹ ਕਰਦੀ ਹਾਂ। ਮੈਨੂੰ ਇਹ ਹੁੰਦਾ ਵੀ ਕੁਛ ਵੀ ਖਿਲਰਿਆ ਨਾ ਹੋਵੇ। ਲਓ ਜੀ, ਦੇਖੋ ਲੱਗਦੀ ਹੈ ਸੋਹਣੀ। ਹੁਣ ਹੇਅਰ ਪਿੰਨ ਸੀ। ਇਧਰ ਡੋਲ ਨੂੰ ਸੈੱਟ ਕਰਦੇ ਕਰਦੇ ਨਾਲ ਦੀ ਨਾਲ ਪਵਿੱਤਾ ਉੱਠ ਗਿਆ। ਨੂੰ ਹਾਲੇ ਨੀਂਦ ਚ ਕਿਵੇਂ ਰੈੱਡ ਮੂੰਹ ਹੋਇਆ ਪੁੱਤ, ਇੱਕ ਪਾਸੇ ਸੁੱਤਾ ਪਿਆ ਸੀਗਾ। ਪੁੱਤ ਤੇਰੀ ਡੋਲ ਬਣਾਤੀ ਮੈंने, ਦੇਖੀ ਨੂੰ ਨਹੀਂ ਮੰਗੀ। ਹਾਂਜੀ ਪੁੱਤ, ਲਓ ਜੀ। ਸੋਹਣੀ ਲੱਗਦੀ ਨਾ ਇਹ ਤੇਰੀ ਡੋਲ, ਹਨਾ? ਤੇਰੀ ਫੇਵਰਟ ਡੋਲ ਹੈ ਨਾ ਪੁੱਤ। ਆਪਦੇ ਤਾਂ ਪੁੱਤ ਤੂੰ ਵਾਲ ਨਹੀਂ ਵਾਹੁੰਦਾ, ਗੁੱਤਾਂ ਖੋਲ ਦੇਣਾ ਉਹਦੀ ਹੈ। ਛੱਡ ਲੋ, ਚੁੱਪ ਲੋ। ਚੱਲ ਪੁੱਤ, ਆਪਾਂ ਨੀਚੇ ਚੱਲੀਏ, ਕੰਮ ਕਰਨੇ ਨੇ। ਹਾਂਜੀ ਪੁੱਤ, ਚੁੱਪ ਲਾ। ਹਜੇ ਨੀਂਦੂ ਨਹੀਂ ਮੇਰੇ ਪੁੱਤ ਦਾ ਹੋਇਆ ਸੈੱਟ। ਚੱਲ ਪੁੱਤ, ਪਹਿਲਾਂ ਆਪਾਂ ਰੂਮ ਕਲੀਨ ਕਰੀਏ ਹੈਂ। ਚੱਲ, ਮੇਰਾ ਪੁੱਤ ਮੇਰੀ ਹੈਲਪ ਕਰਦਾ ਹੁੰਦਾ। ਸਮਾਨ ਪੁੱਤ ਮੈਂ ਸਾਰਾ ਚੱਕਦਾ, ਬਸ ਆਪਾਂ ਵੈਕਿਊਮ ਕਰਨਾ ਹੈਗਾ। ਵੈਕਿਊਮ ਕਰਕੇ ਆਪਾਂ ਨੀਚੇ ਚੱਲਦੇ ਹਾਂ। ਓਕੇ, ਚਲੋ ਜੀ। ਹਾਂ ਪੁੱਤ।
ਆਪਾਂ ਸਾਰੇ ਕੰਮ ਨਿਬੇੜ ਕੇ ਨਾ ਹੁਣ ਖੇਡਦੇ ਸੀ ਹਾਈਡ ਐਂਡ ਸੀਕ। ਪਵਿੱਤਰ ਬਹੁਤ ਖੁਸ਼ ਹੋ ਰਹੀ ਸੀ। ਹੋ ਗਏ ਸਾਨੂੰ 5-7 ਮਿੰਟ ਖੇਡਦਿਆਂ ਨੂੰ। ਤੇ ਮੈਂ ਛੁਪ ਜਾਂਦੀ ਆ ਹਨਾ, ਪਵਿੱਤਰ ਮੈਨੂੰ ਲੱਭ ਲੈਂਦੀ ਹੈਗੀ ਤੇ ਇਹਨੂੰ ਛੁਪਣਾ ਨਹੀਂ ਆਉਂਦਾ। ਹਾਲੇ ਇਹਦੇ ਪਾਪਾ ਜਿਹੜੇ ਨੇ ਨਹਾ ਰਹੇ ਨੇਗੇ ਤੇ ਉਸ ਤੋਂ ਬਾਅਦ ਮੈਂ ਨਹਾਉਂਗੀ। ਜਦੋਂ ਇਹਦੇ ਪਾਪਾ ਆ ਗਏ, ਫਿਰ ਅਸੀਂ ਦੁਬਾਰਾ ਹਾਈਡ ਐਂਡ ਸੀਕ ਖੇਡਾਂਗੇ। ਆ ਦੇਖੋ ਪਵਿੱਤਰ, ਦੇਖੋ ਕੀ ਕਰ ਰਿਹਾ ਹੁਣ। ਚੱਲ ਪੁੱਤ, ਹਾਈਡ ਐਂਡ ਸੀਕ ਕਰੀਏ ਆਪਾਂ। ਮੈਂ 1 2 5 ਕਰਦੀ ਹਾਂ। 1 2 3 4 5। ਫਾਈਂਡ ਕਰ ਲਿਆ ਬਈ ਮੈਂਨੇ, ਬਈ ਮੈਂਨੇ ਮੇਰੇ ਪੁੱਤ ਫਾਈਂਡ ਕਰ ਲਿਆ। ਹੁਣ ਮੈਂ ਛੁਪਦੀ ਹਾਂ, ਓਕੇ? ਤੂੰ 5 ਤੱਕ ਕਰਨਾ ਹੈ। ਹਾਂ, ਮੈਂ 5, ਤੂੰ 5 ਤੱਕ ਕਰਕੇ ਆਈ। ਮੈਂ ਨਾ ਇੱਥੇ ਲੁਕਦੀ ਆ ਕੇ। ਇਹ ਮੈਨੂੰ ਉਹਦੀ ਲੱਭ ਲੈਂਦਾ ਬਈ। ਓ ਲੱਭ ਲਿਆ ਓਏ। ਚਾ ਨਹੀਂ ਪੁੱਤ, ਟੋਪੀ ਨਹੀਂ ਨਾ ਉਹਦੇ ਗੁੱਤਾ ਖੋਲਦੀ ਤੂੰ। ਹੈਂ? ਨਾ ਪੁੱਤ, ਗੰਦੀ ਗੱਲ। ਗੁੱਤਾ ਖੋਲਦੀ ਆ, ਪੋਨੀਆਂ ਕਰ ਖੋਲਦੀ ਤੂੰ। ਹਾਂ ਪੁੱਤ, ਸਾਰੀਆਂ ਪੋਨੀਆਂ ਖੋਲਤੀਆਂ, ਇੱਕ ਪੋਨੀ ਰਹਿ ਗਈ। ਦੇਖੀ ਕੀ ਸ਼ਕਲ ਬਣਾਈ ਹੈ, ਕੀ ਸ਼ਕਲ ਬਣਾਈ ਹੈ। ਚਲ ਹੁਣ ਤੂੰ ਛੁਪਦਾ। ਠੀਕ ਹੈ, ਮੈਂ 5 ਤੱਕ ਕਾਊਂਟ ਕਰਦੀ ਹਾਂ। 1 2 3 4 5। ਫਾਈਂਡ ਕਰ ਲਿਆ ਬਈ, ਫਾਈਂਡ ਕਰ ਲਿਆ, ਫਾਈਂਡ ਕਰ ਲਿਆ। ਅਸੀਂ ਹਾਈਡ ਐਂਡ ਸੀਕ ਖੇਡਦੇ ਖੇਡਦੇ ਵੀ। ਹਾਂ ਪੁੱਤ, ਹਾਂ, ਆ ਜਾ, ਚੱਲ ਜਾ ਪੁੱਤ ਆਪਾਂ। ਭਈ ਇਹ ਲੱਗ ਗਿਆ ਗਿੱਧਾ ਪਾਉਣ। ਦੇਖੀ ਹੁਣ ਮੇਰੇ ਪੈਰ ਮਿੱਧ ਰਿਹਾ ਹੈਗਾ। ਚਲ ਆਪਾਂ ਗਿੱਧਾ ਪਾਈਏ। ਚਲੋ ਹੁਣ ਆਪਾਂ ਤੀਆਂ ਲਾਈਏ। ਚਲੋ ਆ ਜਾਓ, ਇੱਧਰ ਆ ਜਾਓ, ਆ ਜਾਓ ਇੱਧਰ ਖੁੱਲੇ ਚ ਆ ਜਾਓ ਪੁੱਤ, ਆ ਜਾ, ਆ ਜਾ। ਹੁਣ ਦੇਖੋ ਤੀਆਂ ਲਾਊਗੀ। ਚਲੋ ਬਈ ਅਸੀਂ ਗਿੱਧਾ ਪਾਉਂਦੇ ਹੁੰਦੇ ਹਾਂ ਸ਼ਾਮ ਨੂੰ, ਠੀਕ ਹੈ? ਚਲੋ ਗਿੱਧਾ ਪਾਉਂਦਾ ਪਾਉਂਦਾ ਭੱਜ ਲਿਆ। ਕਲੈਪਿੰਗ ਕਿਵੇਂ ਕਰਦਾ ਹੁੰਦਾ? ਚੱਲ ਤੂੰ ਕਲੈਪਿੰਗ, ਗਿੱਧਾ ਕਿੱਦਾਂ ਪਾਉਂਦਾ ਫਿਰ? ਚੱਲ ਕਲੈਪਿੰਗ ਤਾਂ ਤੂੰ ਕਰਤੀ, ਗਿੱਧਾ ਕਿੱਦਾਂ ਪਾਉਣਾ? ਦੇਖੀ ਆਪਣੇ ਗਿੱਧਾ ਕਿੱਦਾਂ, ਇੱਕ ਮਿੰਟ, ਵਿਆਹ 'ਚ ਕਿਵੇਂ ਗਿੱਧਾ ਪਾਉਂਦੇ ਹੁੰਦੇ ਨੇ? ਹਾਏ, ਇਹਨੂੰ ਸਾਰਾ ਪਤਾ ਹੈ ਬਈ ਵੀ ਵਿਆਹ 'ਚ ਗਿੱਧਾ ਪਾਉਂਦਾ ਹੁੰਦਾ ਹੈ। ਦੇਖੀ ਆਪਾਂ ਗਿੱਧਾ ਪਾਈਏ। ਗਿੱਧਾ ਪਾਓ ਸੋਹਣਿਓ, ਗਿੱਧਾ ਪਾਓ, ਗਿੱਧਾ ਪਾਓ। ਕਰੀ ਪੁੱਤ ਦਗੜ ਦਗੜ। ਦੇਖੋ ਵੀ ਹੁਣ ਇਹ ਆਪਦਾ ਘੋੜਾ ਭਜਾ ਰਿਹਾ ਹੈ। ਇਹਦੇ ਘੋੜੇ ਦੇ ਮਾਥੇ ਮੇ ਸਿੰਗ ਹੈ। ਹਾਂ ਪੁੱਤ, ਕੀ ਹੋ ਗਿਆ ਪੁੱਤ? ਕੀ ਹੋ ਗਿਆ? ਦਗੜ ਦਗੜ ਨਹੀਂ ਕਰਦਾ ਹੁਣ ਤੂੰ? ਚਲੋ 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 ਬਈ, ਦਗੜ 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 ਕਰੋ। ਆ ਕੀ ਕਰ ਸੱਚ, ਘੋੜੇ ਨੂੰ ਦੁੱਧ ਕਿਵੇਂ ਪਿਲਾਉਣਾ ਹੁਣ? ਦੁੱਧ ਤਾਂ ਪਿਲਾ ਦੇ ਪੁੱਤ ਇਹਨੂੰ। ਇਹਨੂੰ ਭੁੱਖ ਲੱਗ ਰਹੀ ਹੈ ਪੁੱਤ, ਬਹੁਤ ਭੁੱਖ ਲੱਗ ਰਹੀ ਹੈ ਸੱਚੀ। ਹਾਂ, ਇਹਨੂੰ ਦੁੱਧ ਪੀਣਾ ਪੁੱਤ, ਉਹ ਪਿਆ ਦੁੱਧ।
ਕਿਵੇਂ ਪੀਂਦਾ ਹੁੰਦਾ ਪੁੱਤ ਘੋੜਾ ਦੁੱਧ? ਹੈ ਹੁਣ ਭਜਾਏਗਾ ਬਸ ਇਹਨੂੰ, ਭੁੱਖਾ ਪੁੱਤ ਭੁੱਖਾ ਮਰ ਜੂਗਾ। ਉਹ ਦੁੱਧ ਪਿਲਾ ਦੇ, ਦੁੱਧ ਪਿਲਾ ਦੇ। ਮੈਂ ਲਿਆ ਕੇ ਦੇਵਾਂ? ਲੈ ਮੈਂ ਲਿਆ ਕੇ ਦੇਵਾਂ ਮੇਰੇ ਪੁੱਤ ਨੂੰ ਨਾ, ਮੈਂ ਦੁੱਧ ਲਿਆ ਕੇ ਦਿੰਦੀ ਹਾਂ। ਲਓ ਜੀ, ਆਪਦੇ ਘੋੜੇ ਨੂੰ ਦੁੱਧ ਪਿਲਾ ਦਿਓ। ਇਹਨਾਂ ਨੂੰ ਰੋਜ਼ ਦੁੱਧ ਪਿਲਾਉਂਦੀ ਹੁੰਦੀ ਆ। ਦੇਖੋ ਪੁੱਤ, ਸਿੱਧਾ ਪਿਲਿਆ, ਤੂੰ ਤਾਂ ਆਪ ਹੀ ਪੀ ਗਿਆ। ਅੱਜ ਘੋੜੇ ਨੂੰ ਨਹੀਂ ਪਿਲਾਉਣਾ ਰੋਜ਼ ਨਾ ਪੁੱਤ। ਇਹਨੂੰ ਆਪਦੀ ਬੋਟਲ ਪਿਲਾ ਕੇ ਜਾਊਗੀ ਤੇ ਉਹਨਾਂ ਦੀ ਸਾਰਿਆਂ ਦੀ ਨੋਜੀ ਸਾਫ਼ ਕਰੂਗੀ ਤੇ ਉਹਨਾਂ ਦਾ ਫੇਸ ਵਾਸ਼ ਕਰਨਾ ਹਨਾ ਸਾਰਾ ਵੀ, ਜਿੱਦਾਂ ਜਿੱਦਾਂ ਇਹਨੂੰ ਮੈਂ ਨਵਾਉਣੀ ਉਦਾਂ ਉਹ ਸਾਰੀ ਐਕਟੀਵਿਟੀ ਉਹਨਾਂ ਨਾਲ ਕਰਦੀ ਹੈ। ਹਾਂਜੀ ਪੁੱਤ, ਹਾਂਜੀ। ਲੱਕੜੀ ਕੀ ਕਾਠੀ, ਕਾਠੀ ਤੇ ਘੋੜਾ। ਇਹ ਆਪ ਵੀ ਸੁਣਦਾ ਹੁੰਦਾ ਕਦੇ ਕਦੇ। ਹਾਂਜੀ, ਮੈਂ ਕੱਲ੍ਹ ਦੀ ਇੰਸਟਾ ਤੇ ਦੇਖ ਰਹੀ ਹਾਂ ਨਾ, ਬਹੁਤ ਜ਼ਿਆਦਾ ਮਤਲਬ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਕੁੜੀ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਹਨਾ ਉਹਦੇ ਸਹੁਰਿਆਂ ਵੱਲੋਂ। 5 ਮਹੀਨੇ ਪਹਿਲਾਂ ਉਹਦਾ ਵਿਆਹ ਹੋਇਆ ਸੀ, 5 ਮਹੀਨਿਆਂ ਬਾਅਦ ਉਹਨੂੰ ਮਾਰ ਦਿੱਤਾ ਗਿਆ ਹਨਾ। ਜ਼ਹਿਰ ਦੀ ਕਹਿ ਰਹੇ ਨੇਗੇ ਵੀ 1.5 ਸ਼ੀਸ਼ੀ ਜਿਹੜੀ ਉਹਨੂੰ ਪਿਲਾਈ ਗਈ ਹੈਗੀ ਤੇ ਉਹਨੇ PGI ਦੇ ਵਿੱਚ ਜਿਹੜਾ ਗਾ ਆਪਦਾ ਹਨਾ ਦਮ ਤੋੜਤਾ। ਭਰਾ ਤੇ ਉਹਦਾ ਪਿਓ ਨੇ ਜਿਹੜਾ ਵੀ ਬਹੁਤ ਜ਼ਿਆਦਾ ਰੋ ਰਹੇ ਨੇ ਹਨਾ, ਵੀ ਇਹ ਰੋ ਹੀ ਸਕਦੇ ਨੇ ਉਹ ਹੁਣ, ਤੇ ਉਹਨਾਂ ਕੋਲੇ ਕੁਛ ਨਹੀਂ ਬਚਿਆ। ਉਹਨਾਂ ਨੇ 5 ਮਹੀਨੇ ਪਹਿਲੇ ਕਿੰਨੇ ਸ਼ੌਂਕ ਨਾਲ, ਕਿੰਨੀਆਂ ਖੁਸ਼ੀਆਂ ਨਾਲ ਆਪਦੀ ਭੈਣ ਦਾ ਜਿਹੜਾ ਵਿਆਹ, ਆਪਣੀ ਧੀ ਦਾ ਵਿਆਹ ਜਿਹੜਾ ਜੰਮੂ ਕਸ਼ਮੀਰ 'ਚ ਕੀਤਾ ਸੀ। ਇਹ ਕਿਤੇ ਨਾ ਕਿਤੇ ਨਾ ਜਿਵੇਂ ਉਹ ਕੁੜੀ ਸਿੱਖ ਸੀਗੀ, ਜੇ ਉਹ ਸਿੱਖਣ ਨੂੰ ਲੱਭਦੇ ਹਨਾ ਤਾਂ ਜ਼ਿਆਦਾ ਬੈਟਰ ਸੀਗਾ। ਤੇ ਉਹ ਹੋਰ ਲੋਕ ਨੇ ਹਨਾ ਵੀ ਉਹ ਆਪਣੇ ਨਾਲ ਮੈਚ ਹੀ ਨਹੀਂ ਕਰਦੇ ਦੇਖਣ ਨੂੰ। ਵਿਆਹ ਤੋਂ ਪਹਿਲਾਂ ਉਹ ਕੁੜੀ ਦੀ ਵੀਡੀਓ ਕਿੰਨੀ ਵਾਇਰਲ ਹੋਈ ਸੀ ਤੇ ਕਿੰਨੀ ਖੁਸ਼ ਸੀਗੀ ਨਾ, ਕਹਿ ਰਹੀ ਹੈ ਵੀ ਕਿੰਨੀ ਭੋਲੀ ਜਿਹੀ ਹੈ ਵੀ ਇੰਸਟਾਗ੍ਰਾਮ ਨਹੀਂ ਮੈਨੂੰ ਚਲਾਉਣਾ ਆਉਂਦਾ ਤੇ ਮੈਂ ਪਿੱਛੇ ਬਹਿ ਜਾ ਕਰੂੰਗੀ। ਵੈਸੇ ਵੀ ਉਹਦੀ ਕਾਫੀ ਜ਼ਿਆਦਾ ਵੀਡੀਓ ਚੱਲੀ ਸੀ ਹਨਾ। ਮੈਂ ਉਹਨੂੰ ਪਹਿਲਾਂ ਵੀ ਮਤਲਬ ਜਦੋਂ ਉਹਦੀ ਵੀਡੀਓ ਵਾਇਰਲ ਹੋਈ ਸੀ ਮੈਂ ਉਦੋਂ ਦੀ ਦੇਖਦੀ ਹਾਂ, ਮੈਂ ਨਾ ਬਹੁਤ ਵਧੀਆ ਲੱਗਦੀ ਸੀ। ਮੈਂ ਕਿਹਾ ਕਿੰਨੀ ਸਿੰਪਲ ਤੇ ਕਿੰਨੀ ਸੋਹਣੀ ਕੁੜੀ ਆ ਹਨਾ, ਵੀ ਮੈਨੂੰ ਵਧੀਆ ਲੱਗਦੀ ਸੀ। ਪਰ ਜਦੋਂ ਅਚਾਨਕ ਹੀ ਮੈਨੂੰ ਇਹ ਕੱਲ੍ਹ ਇਹ ਦੇਖੀ ਮੈंने ਵੀਡੀਓ ਵੀ ਇਹ ਕੁੜੀ ਨੂੰ ਮਾਰ ਦਿੱਤਾ ਗਿਆ ਜ਼ਹਿਰ ਦੇ ਕੇ ਤੇ ਉਹ ਹੌਸਪੀਟਲ 'ਚ ਹੈ, ਹੌਸਪੀਟਲ 'ਚ ਵੀ ਮਤਲਬ ਉਹ ਬਚੀ ਨਹੀਂ ਹੈਗੀ, ਹੁਣ ਤਾਂ ਵਿਚਾਰੀ ਦਾ ਸੰਸਕਾਰ ਹੋ ਗਿਆ। ਮੈਨੂੰ ਦੇਖ ਕੇ ਐਂ ਲੱਗਿਆ ਵੀ ਹਾਂ ਹਨਾ, ਥੋੜ੍ਹਾ ਟਾਈਮ ਪਹਿਲਾਂ ਇਹ ਕੁੜੀ ਕਿੰਨਾ ਜ਼ਿਆਦਾ ਵਾਇਰਲ ਹੋਈ ਸੀ ਤੇ ਲਾਈਕ ਹਨਾ ਵੀ ਆਪਣੇ ਇਹੋ ਜਿਹੀਆਂ ਵਾਰਦਾਤਾਂ ਬਹੁਤ ਵੱਧ ਗਈਆਂ, ਰੇਪ ਕੇਸ ਹੋ ਗਏ, ਆਹ ਮਾਰਨ ਮਰਾਉਣ ਵਾਲੀਆਂ ਹੋ ਗਈਆਂ, ਵੈਸੇ ਨੋਰਮਲ ਵੀ ਬਹੁਤ ਜ਼ਿਆਦਾ। ਚਲੋ ਇਹ ਤਾਂ ਹੋ ਗਿਆ ਸੀ ਇੱਕ ਵਿਆਹ ਵਾਲਾ ਕੇਸ, ਨੋਰਮਲ ਵੀ ਇਹੋ ਜਿਹੀ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ। ਸੋ ਆਪਾਂ ਨੂੰ ਥੋੜ੍ਹਾ ਹਨਾ ਵੀ ਮਤਲਬ ਆਪਾਂ ਨੂੰ ਹੀ ਸੁਚੇਤ ਰਹਿਣ ਦੀ ਲੋੜ ਹੈਗੀ, ਆਪਾਂ ਨੂੰ ਕੇਅਰਫੁਲ ਰਹਿਣਾ ਚਾਹੀਦਾ ਹੈਗਾ ਤੇ ਵੀ ਇਹੋ ਜਿਹੀਆਂ ਹਨਾ ਵਾਰਦਾਤਾਂ ਨੂੰ ਆਪਾਂ ਨੂੰ ਕੋਈ ਨਾ ਕੋਈ ਸਾਈਨ ਤਾਂ ਜ਼ਰੂਰ ਮਿਲ ਜਾਂਦਾ ਹੈਗਾ। ਹੋ ਸਕਦਾ ਉਹਨੂੰ ਵੀ ਵਿਚਾਰੀ ਨੂੰ ਮਿਲਿਆ ਹੋਵੇ, ਬਟ ਉਹਨੂੰ ਆਪਣੇ ਆਪ ਨੂੰ ਬਚਾਉਣ ਦਾ ਮੌਕਾ ਜਿਹੜਾ ਨਹੀਂ ਮਿਲਿਆ। ਪਰ ਜੇ ਕਿਸੇ ਨੂੰ ਵੀ ਇਹੋ ਜਿਹਾ ਸਾਈਨ ਮਿਲਦਾ ਹੈਗਾ ਵੀ ਲਾਈਕ ਹਨਾ ਕੁਛ ਵੀ ਥੋੜ੍ਹਾ ਜਿਹਾ ਗਲਤ ਹੋ ਰਿਹਾ, ਚਾਹੇ ਉਹ ਆਪਣੇ ਗੁਆਂਢ 'ਚ ਹੋ ਰਿਹਾ, ਚਾਹੇ ਉਹ ਆਪਣੇ ਨਾਲ ਹੋ ਰਿਹਾ, ਤਾਂ ਆਪਾਂ ਨੂੰ ਉਹਦੇ ਲਈ ਨਾਲ ਦੀ ਨਾਲ ਕੋਈ ਵੀ ਉਹ ਕਰਨਾ ਚਾਹੀਦਾ। ਨਹੀਂ ਪੁੱਤ, ਤੇ ਨਾਲ ਦੀ ਨਾਲ ਆਪਾਂ ਨੂੰ ਉਹਦੇ ਲਈ ਹੈ ਨਾ ਕੁਛ ਨਾ ਕੁਛ ਕਰਨਾ ਚਾਹੀਦਾ ਹੈਗਾ ਤੇ ਕਿਸੇ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਪਤਾ ਨਹੀਂ ਉਹਨੇ ਵਿਚਾਰੀ ਨੇ ਹੈ ਨਾ ਕਿਵੇਂ ਕਿਵੇਂ ਉੱਥੇ ਸਰਵਾਈਵ ਕੀਤਾ ਹੋਊਗਾ, 5 ਮਹੀਨੇ ਕਿੱਦਾਂ ਕੱਢੇ ਹੋਣਗੇ ਜਿਹੜੇ ਉਹਨਾਂ ਨੇ ਜ਼ਹਿਰ ਦੇ ਕੇ ਮਾਰਤਾ ਉਹਨੂੰ। ਤੇ ਜਦੋਂ ਮਾਰਿਆ ਹੋਣਾ, ਕਦੋਂ ਜ਼ਹਿਰ ਪਿਲਾਈ ਹੋਣੀ ਹੈ ਨਾ, ਉਸ ਤੋਂ ਉਹਦੀ ਕੀ ਕੰਡੀਸ਼ਨ ਹੋਣੀ, ਉਹ ਉਹੀ ਸਮਝ ਸਕਦੀ, ਆਪਾਂ ਨਹੀਂ ਸਮਝ ਸਕਦੇ। ਤੇ ਆਪਾਂ ਉੱਦਾਂ ਫੀਲ ਕਰ ਸਕਦੇ ਹਾਂ ਵੀ ਹਾਂ ਵਿਚਾਰੀ ਨੂੰ ਹੈ ਨਾ ਵੀ ਕਿੰਨਾ ਔਖਾ ਹੋਇਆ ਹੋਣਾ ਤੇ ਕਿਹੋ ਜਿਹੇ ਉਹਦੇ ਹਾਲਾਤ ਹੋਣੇ। ਉਹ ਚੀਜ਼ਾਂ ਨੇ ਜਿਹੜੀਆਂ ਸਿਰਫ ਉਹਨੇ ਹੀ ਫੇਸ ਕੀਤਾ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੇ ਹੈਗਾ ਵੀ ਮਤਲਬ ਹੈ ਨਾ ਨਹੀਂ ਹੋਣੀਆਂ ਚਾਹੀਦੀਆਂ ਗੀਆਂ। ਤੇ ਸਾਰੇ ਇਹੀ ਡਿਮਾਂਡ ਕਰ ਰਹੇ ਨੇ ਹੁਣ ਹੈ ਨਾ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। I think ਜੇ ਮਤਲਬ ਗਵਰਨਮੈਂਟ ਚਾਹੇ ਤਾਂ ਇਹਨਾਂ ਵਾਰਦਾਤਾਂ ਨੂੰ ਸਾਰਿਆਂ ਨੂੰ ਰੋਕ ਸਕਦੀ ਹੈ, ਕੋਈ ਵੀ ਇਹੋ ਜਿਹਾ ਲਾਅ ਬਣਾ ਕੇ ਜਾਂ ਫਿਰ ਕੋਈ ਇਹੋ ਜਿਹਾ ਮਤਲਬ ਸਜ਼ਾ ਦੇ ਕੇ ਵੀ ਜਿਹਦੇ ਨਾਲ ਲੋਕਾਂ ਨੂੰ ਐਵੇਂ ਡਰ ਪੈਦਾ ਹੋ ਜੇ ਲੋਕਾਂ ਨੂੰ ਵੀ ਹਾਂ ਮੌਕੇ 'ਤੇ ਹੀ ਸਜ਼ਾ ਮਿਲਣੀ ਚਾਹੀਦੀ ਹੈਗੀ, ਯਾਨੀ ਕਿ ਉਹਨਾਂ ਨੂੰ ਮਾਰ ਦੇਣਾ ਹੀ ਚਾਹੀਦਾ I think ਹੈ ਨਾ, ਵੀ ਲਾਈਕ ਫਾਂਸੀ ਹੋਣੀ ਚਾਹੀਦੀ ਹੈ ਉਹਨਾਂ ਨੂੰ। ਫਾਂਸੀ ਵੀ ਇੱਦਾਂ ਨਹੀਂ ਵੀ ਉਹਨਾਂ ਨੂੰ ਲੁਕੋ ਕੇ ਦੇਤੀ, ਉਹਨਾਂ ਨੂੰ ਸਾਰਿਆਂ ਦੇ ਸਾਹਮਣੇ ਫਾਂਸੀ ਦਿੱਤੀ ਜਾਵੇ ਤਾਂ ਜੋ ਚਾਰ ਲੋਕਾਂ ਨੂੰ ਹੋਰ ਪਤਾ ਲੱਗੇ ਵੀ ਉਹਨਾਂ ਦਾ ਕੋਈ, ਮੈਨੂੰ ਨਹੀਂ ਲੱਗਦਾ ਵੀ ਕੇਸ ਕੂਸ ਵਾਲਾ ਸਿਸਟਮ ਹੋਣਾ ਨਹੀਂ ਚਾਹੀਦਾ। ਸੋ ਇੱਦਾਂ ਹੋਣਾ ਚਾਹੀਦਾ ਨਾ ਵੀ ਉਹਨਾਂ ਨੂੰ ਨਾਲ ਦੀ ਨਾਲ ਫਾਂਸੀ ਦੇ ਦਿਓ। ਇਹ ਮੈਨੂੰ ਤਾਂ ਕੱਲ੍ਹ ਦਾ ਮੈਂ ਮਨਪ੍ਰੀਤ ਨੂੰ ਵੀ ਦੱਸਿਆ ਨਾ, ਮੈਂ ਕਿਹਾ ਮੰਨੇ ਆਹ ਜਿਹੜੀ ਕੁੜੀ ਇੰਨੀ ਵਾਇਰਲ ਹੋਈ ਸੀ ਹੈ ਨਾ ਵੀ 5 ਕੁ ਮਹੀਨੇ ਪਹਿਲਾਂ ਵੀ ਉਹ ਮਾਰਤੀ ਵਿਚਾਰੀ। ਸੋ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਹੈ ਨਾ ਉਹਦਾ ਫੀਲ ਜਿਹਾ ਹੋਇਆ ਵੀ ਇੱਦਾਂ ਹੋ ਗਿਆ। ਚਲੋ ਜੀ, ਹੁਣ ਆਪਾਂ ਨਾ ਕਰ ਤਾਂ ਨਹੀਂ ਕੁਛ ਸਕਦੇ, ਬਟ ਉਹਦੇ ਲਈ ਇਹ ਪ੍ਰੇਅਰ ਜ਼ਰੂਰ ਕਰਾਂਗੇ ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਉਹਨੂੰ ਜਿਹੜਾ ਜਸਟਿਸ ਮਿਲੇ। ਤੇ ਚਲੋ ਆਪਾਂ ਇਹੀ ਕਰ ਸਕਦੇ ਸੀਗੇ ਹੈ ਨਾ, ਕਿਉਂਕਿ ਦੇਖੋ ਜੇ ਆਪਾਂ ਕਹਿੰਦੇ ਕਿਸੇ ਦੇ ਦੁੱਖ 'ਚ ਸਾਥ ਨਹੀਂ ਦੇ ਸਕਦੇ ਤਾਂ ਉਹਦਾ ਦੁੱਖ ਵਧਾਓ ਵੀ ਨਾ। ਸੋ ਬਸ ਇੰਨਾ ਹੀ ਆ, ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਜੀ, ਕਿਉਂਕਿ ਮੈਂ ਹੁਣ ਪਵਿੱਤਰ ਨੂੰ ਵੀ ਦੇਖਣਾ ਹੈਗਾ। ਸੋ ਕਿਉਂਕਿ ਸ਼ਾਇਦ ਇਹਨੇ ਰੋਟੀ ਖਾਣੀ ਹੈਗੀ, ਇਹਨੂੰ ਭੁੱਖ ਲੱਗਿਆ ਹੋਣੀ। ਤੇ ਚਲੋ ਜੀ, ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। Bye bye.